ਮੋਗਾ ਦੇ ਪਿੰਡ ਕਪੂਰੇ ਵਿੱਚ ਦੇਰ ਸ਼ਾਮ ਸਵਿਸ਼ਟ ਸਵਾਰ ਦੋ ਵਿਅਕਤੀਆਂ ਨੇ ਕਿਸਾਨ ਮਨਜੀਤ ਸਿੰਘ ਦੇ ਘਰ ਵਿੱਚ ਦਾਖਲ ਹੋ ਕੇ ਚਲਾਈਆਂ ਗੋਲੀਆਂ ਜਿਸ ਵਿੱਚ ਇੱਕ ਮਹਿਲਾ ਗੰਭੀਰ ਜ਼ਖਮੀ ਅਤੇ ਇੱਕ ਵਿਅਕਤੀ ਦੀ ਮੌਤ ਹੋਣ ਦੀ ਖਬਰ ਪ੍ਰਾਪਤ ਹੋਈ ਹੈ ਇਸ ਮੌਕੇ ਤੇ ਜ਼ਖਮੀ ਮਹਿਲਾ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਵਿਸ਼ੇਸ਼ ਰਿਪੋਰਟ ਬਿੱਟੂ ਪੁਰਬਾ ਈ ਨਾਮ ਹੈ ਤੁਹਾਡਾ ਕਿਹੜੇ ਪਿੰਡ ਦਾ ਮੇਰਾ ਨਾਮ ਹਰਮਨਦੀਪ ਕੌਰ ਆ ਪਿੰਨੇ ਹਸਪਤਲ ਪਹੁੰਚੇ ਕੀ ਮਾਮਲਾ ਕੀ ਹੋ ਰਿਹਾ ਮੇਰੇ ਗੋਲੀ ਵੱਜੀ ਆਗੇ ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਨਹੀਂ ਪਤਾ ਕੌਣ ਸੀਗੇ ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ ਪਹਿਲਾਂ ਸਾਡੇ ਵੱਡੇ ਗੇਟ 'ਚ ਆਏ ਕਿ ਤੁਹਾਡੇ ਘਰ ਵਾਲਾ ਹੈਗਾ ਮੈਂ ਕਿਹਾ ਹੈ ਨਹੀਂ ਬਸ ਇਹ ਇੰਨੇ ਉਧਰੋਂ ਆ ਗਏ ਮੈਂ ਕਿਹਾ ਤੁਸੀਂ ਉਧਰਲੇ ਗੇਟ 'ਆਜੋ ਛੋਟੇ ਗੇਟ ਮੇਰਾ ਬੇਟਾ ਵੀ ਬਾਹਰ ਹੀ ਖੜਾ ਮੈਂ ਇੱਕਮ ਨੂੰ ਕਿਹਾ ਮੈਂ ਕਿਹਾ ਇੱਕਮ ਜਾ ਤੂੰ ਗੇਟ ਉੱਧਰਲਾ ਨਾ ਗੇਟ ਖੋਲਿਆ ਕੋਈ ਆਇਆ ਆਪਣੇ ਘਰੇ ਮੇਰੇ ਹਸਬੰਦ ਅੰਦਰ ਫੋਨ ਸੁਣੀ ਜਾਂਦੇ ਛੋਟੇ ਘੇੜ ਦੇ ਨਾਲ ਜਦੋਂ ਮੇਰੇ ਬਟੇ ਨੇ ਗੇਟ ਖੋਲਿਆ ਮੈਂ ਆ ਕੇ ਸੋਚ ਬੈਗੀ ਜਦੋਂ ਉਹਨਾਂ ਨੇ ਗੇਟ ਖੋਲਿਆ ਤਾਂ ਮੇਰੇ ਬਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ ਊਧੂ ਐਦਾਂ ਕਰਕੇ ਮੇਰੇ ਬਟੇ ਨੇ ਹੱਥ ਮਾਰਿਆ ਬਾਕੀ ਉਹਨਾਂ ਨੂੰ ਪਤਾ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ ਪਾਪਾ ਅੰਦਰ ਹੋ ਗਏ ਅੰਦਰ ਕੁਝ ਹੋ ਗਿਆ ਮੂਰੇ ਮੇਰਾ ਸੀਰੀ ਖੜਾ ਸੀਗਾ ਉਹ ਡਿੱਗ ਗਿਆ ਟਰੈਕਟਰ ਦੇ ਥੱਲੇ ਡਿੱਗ ਗਿਆ ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ ਮੇਰੇ ਹਸਬੰਦ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ ਮਗਰ ਹੀ ਮੈਂ ਚੜ ਗਈ ਮੈਂ ਟਰੈਕਟਰ ਦੇ ਪਿੱਛੇ ਲੱਗ ਗਈ ਜਦੋਂ ਫਾਇਰ ਕਰਦੇ ਪਏ ਸੀ ਮੇਰੇ ਹਸਬੰਦ ਗੇਟ ਦੇ ਨਾਲ ਹੋ ਗਏ ਅਸੀਂ ਇੱਕਦਮ ਗੇਟ ਬੰਦ ਕਰ ਲਿਆ ਜਦੋਂ ਗੇਟ ਬੰਦ ਕੀਤਾ ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ ਜਦੋਂ ਮੈਂ ਉਹ ਗੇਟ ਟੱਕਦੇ ਸੀ ਅੰਦਰ ਨੂੰ ਵੀ ਖੁੱਲ ਉਹ ਅਸੀਂ ਜ਼ੋਰ ਲਾ ਕੇ ਦੋਨਾਂ ਜਣੇ ਨੇ ਗੇਟ ਬੰਦ ਕਰ ਲਿਆ ਜਦੋਂ ਗੇਟ ਦੇ ਉਹਮਾਂ ਨੇ ਬਾਅਦ ਦੀ ਗੋਲੀਆਂ ਚਲਾਈਆਂ ਉਹ ਗੇਟ ਦੇ ਵਿੱਚ ਦੀ ਮੇਰੇ ਬੋੜੀ ਵੱਜੇ ਕਾਦੇ ਤੇਜ਼ ਬਣਿਆ ਉਹ ਆਈ ਸੀ ਗੱਡੀ ਤੇ ਜੀ ਕਿੰਨੇ ਜਣੇ ਸੀ ਉਹ ਦੋ ਇੰਨਾ ਨਹੀਂ ਪਤਾ ਇੱਕ ਬੰਦਾ ਹੀ ਆਇਆ ਸੀ ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ ਹਾਂ ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ ਉਹ ਮੇਰੇ ਕੋਲੇ ਆਇਆ ਬੰਦਾ ਮੈਨੂੰ ਅੱਜ ਪੁੱਛਣ ਲੱਗੇ ਤੁਹਾਡੇ ਹਸਬੰਡ ਹੈ ਵੀ ਮੈਂ ਕਿਹਾ ਨਹੀਂ ਹੈ ਨਹੀਂ ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ ਕੋ ਕਿ ਹਨੇਰਾ ਸੀਗਾ ਮੈਂ ਲੇਟ ਵੀ ਨਾ ਛੱਡੀ ਕਿਉਂਕਿ ਸਾਡੇ ਕੈਮਰਾ ਜਗ ਜਗ ਜਾਂਦਾ ਉਹਦੇ ਜਾਨ ਨਾਲ ਮੈਂ ਦੇਖਿਆ ਮੈਂ ਬੰਦਾ ਪਛਾਣ ਸਕਦੀ ਆ ਉਹਨਾਂ ਨੇ ਮੈਨੂੰ ਪੁੱਛਿਆ ਵੀ ਆ ਮੂੰਹ ਬੰਨਿਆ ਸੀ ਮੈਂ ਕੋਈ ਬੰਨੇ ਫਸੇ ਉਹਨਾਂ ਦੇ ਐ ਹੀ ਸੀਗਾ ਕੋਈ ਰੰਜਿਸ਼ ਤੁਹਾਡੇ ਪਹਿਲਾਂ ਕੋਈ ਨਹੀਂ ਮੈਨੂੰ ਪਤਾ ਨਹੀਂ ਜੀ ਹਰੰਜਿਸ਼ ਤਾਂ ਸਾਡੀ ਹੈਗੀ ਹੈਗੀ ਪਿੰਡ 'ਚ ਵੀ ਹੈਗੀ ਆ ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂਗੇ ਕਿੰਨੇ ਜਣੇ ਦੇ ਫੇਰ ਵੱਜੇ ਤੁਹਾਡੇ ਇੱਕ ਤਾਂ ਮੇਰੇ ਜੀ ਇੱਕ ਸਾਡੇ ਸੀਰੀ ਦੇ ਆ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ ਮੈਨੂੰ ਦੋਦੋ ਕੁਝ ਨਹੀਂ ਪਤਾ ਵਿਚਾਰੇ ਦੋ ਮੇਰੇ ਹਸਬੰਦ ਹੀ ਦੱਸ ਸਕਦਾ ਆ ਆ ਮੇਰੇ ਘੋਟੇ ਤੇ ਆ ਕੋਈ ਪਛਾਨਣੀ ਹੋਈ ਤਾਂ ਨੋਨਾਂ ਦੇ ਮੈਂ ਦੇਖ ਕੇ ਪਛਾਨ ਲੈਂਦਾ ਹਾਂ ਤੇਰੇ ਕੈਮਰੇ ਲੱਗੇ ਤੁਹਾਡੇ ਹਾਂਜੀ ਸਾਡੇ ਘਰੇ ਕੈਮਰੇ ਲੱਗੇ ਬੋਲੀ ਚੱਲੀ ਕਿ ਮਾਮਲਾ ਕੀ ਹੋ ਰਿਹਾ ਮੰਜੀਤ ਸਿੰਘ ਨਾਂ ਦਾ ਵਿਅਕਤੀ ਹੈ ਜਿਸ ਦਾ ਨਾਮ ਗੁਰਦੇਵ ਸਿੰਘ ਪਿੰਡ ਕਪੂਰੇ ਦਾ ਉਹਦੇ ਅੱਜ ਗੱਡੀ ਸੇ ਰੰਗ ਦੀ ਰਿਓਸ ਸੀ ਉਹਦੇ ਤੇ ਆਏ ਆ ਅਣਪਛਾਤੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਆ ਉਹਦੇ ਚ ਉਹ ਤੇ ਬੈਠ ਗਿਆ ਦੇ ਨਾਲ ਅਕਸਰ ਕੰਮਕੁੰਮ ਕਰਨਿਕ ਆ ਜਾਂਦਾ ਹੁੰਦਾ ਸੀ ਜਿਆ ਰਾਜਕੁਮਾਰ ਨਾਂ ਦਾ ਬੇਚੀ ਪਿੰਡ ਦਈਆ ਉਹ ਅੱਜ ਕਿਤੇ ਉਹਨੂੰ ਦਵਾਈ ਆਸਤੇ ਪੈਸੇ ਲੈਣ ਆਇਆ ਸੀ ਉਹ ਗੋਲੀ ਜੋ ਚੱਲ ਚੱਲੀ ਤੇ ਉਹਦੇ ਉ ਗੋਲੀ ਲੱਗ ਗਈ ਉਹਦੇ ਚ ਇੱਕ ਉਰੀ ਘਰ ਵਾਲੀ ਦੇ ਗੋਡੇ ਤੇ ਲੱਗੀ ਐ ਤੇ ਉੱਪਰ ਮਨਜੀਤ ਸਿੰਘ ਵਾਚ ਗਿਆ ਬਾਕੀ ਮਾਪੀ ਹੈ ਕਿ ਹਾਂ ਰਾਜਕੁਮਾਰ ਜਿਹੜਾ ਸੀ ਜਔਰੇ ਚੀਰੇ ਅਕਸਰ ਕੰਮਕੁੰਮ ਕਰਦਾ ਹੁੰਦਾ ਸੀ ਜਿਆ ਉਪਰਲੇ ਨਾਲ ਜੁਰ ਮੋਟਰ ਗੋਲੀਆਂ ਵਜਨ ਇਹਦੇ ਸੀ ਐਸਾਈਡ ਤੇ ਵਧੀ ਤੇ ਦਵੀਂ ਮਿਲ ਗਈਆਂ ਤਿੰਨੀਆਂ ਗੋਲੀਆਂ ਦੇ ਨਜ਼ਰ ਕਾਰਨ ਗਿਰਿਆ ਤੇ 6 ਖਾਲੀ ਕਾਰਤੂਸ ਮਿਲੇ ਆ ਦੋ ਜਿਹੜੇ ਸੀ ਲਾਈਵ ਮਿਲੇ ਆ ਅੱਠ ਅਨੁਸਾਰ ਦੇ ਮੁਤਾਬਕ ਆ ਵੀ ਅੱਠ ਨੂੰ ਗੋਲੀਆਂ ਚੱਲ ਗਈਆਂ ਕਾਰਨ ਕੀ ਰਿਹਾ ਜੀ ਕੋਈ ਪਤਾ ਲੱਗਾ ਕਾਰਨ ਹੈ ਜੇ ਸਟਿਲ ਅਸੀਂ ਆਪ ਦੀ ਤਫ਼तीश ਕਰ ਰਹੇ ਆ ਨਮਾ ਬਣਾ ਕੇ ਅਸੀਂ ਸੀਆਈਏ ਦੀਆਂ ਤੇ থানা ਨੂੰ ਜੀ ਹੋਇਆ ਅਗੜ ਦਖਾਵਾ ਕੈਮਰੇ ਚੈੱਕ ਕਰ ਰਹੇ ਜਿਵੇਂ ਕੋਈ ਲਾਹੇਵੰਦ ਸੂਚਨਾ ਬਿਰੂ ਤੋਂ ਉਹ ਦੇ ਨਾਲ ਦੀ ਮਿਲਦੇ ਕਿੰਨੇ ਲੋਕ ਆਏ ਸਵੇਰੇ ਤਿੰਨ ਚਾਰ ਜਣੇ ਹੋਰ ਜਿਸ ਤਰੀਕੇ ਨਾਲ ਹਜੇ ਤੱਕ ਇਹ ਆਪੇ ਚਦਮੇ ਚ ਹਜੇ ਇਹਨੇ ਦਿਮਾਗ ਵਿੱਚ ਨਹੀਂ ਆ ਰਿਹਾ ਤੇ ਉਹ ਅਦਰਵਾਈਜ਼ ਉਹ ਕਹਿ ਰਹੇ ਆ ਵੀ ਸਾਡੀ ਕੋਈ ਅਜਿਹੀ ਗੱਲਬਾਤ ਹੈ ਨਹੀਂ ਉਹ ਜੇ ਤਫ਼तीश ਦੇਖੋ ਤਫ਼तीश ਦਾ ਪਾਰਟ ਆ ਕੀ ਕੀ ਆਉਂਦਾ ਤੁਸੀਂ ਕਹਿ ਰਹੇ ਸੀ ਪੈਸੇ ਲੈਣਾ ਰੇਕਟ ਪੈਸੇ ਕਰਕੇ ਤਾਂ ਨਹੀਂ ਹਾਂ ਨਹੀਂ ਉਹ ਤਾਂ 500 ਰੁਪਏ ਵੈਸੇ ਹੀ ਲੈਣ ਆਇਆ ਸੀ ਯਾਰ